ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਛ ਪਾਏ। ਬਾਬਾ ਫਰੀਦ ਜੀ ਦਾ ਸ਼ਬਦ ਹੈ। ਬਾਬਾ ਫਰੀਦ ਜੀ ਸਮਝਾਉਂਦੇ ਨੇ, ਬੁਰੇ ਦਾ ਵੀ ਕਹਿੰਦੇ ਨੇ ਭਲਾ ਕਰੋ। ਗੁੱਸਾ ਹੈ ਜਿਹੜਾ, ਗੁੱਸਾ ਆਪਣੇ ਮਨ ਤੇ ਨਾ ਹੰਢਾਈ ਜਾਓ। ਕੋਈ ਵੀ ਚੀਜ਼ ਹੈ, ਆਪਾਂ ਜਿੰਨਾ ਆਪਣੇ ਤਨ ਤੇ ਹੰਢਾਈ ਜਾਵਾਂਗੇ, ਉਨੀ ਹੰਢੀ ਜਾਏਗੀ। ਭਾਵ ਜਿੰਨਾ ਆਪਾਂ ਉਹਨੂੰ ਵਧਾਈ ਜਾਵਾਂਗੇ ਚੀਜ਼ ਨੂੰ, ਗੁੱਸਾ ਹੈ, ਗੁੱਸੇ ਨੂੰ ਜਿੰਨਾ ਆਪਾਂ ਆਪਣੇ ਅੰਦਰ ਵਧਾਈ ਜਾਵਾਂਗੇ, ਉਨਾ ਹੀ ਗੁੱਸਾ ਜਿਹੜਾ ਉਹ ਵੱਧਦਾ ਜਾਏਗਾ। ਤੇ ਜਿਹੜਾ ਇਨਸਾਨ ਜ਼ਿਆਦਾ ਗੁੱਸਾ ਕਰਦਾ ਹੋਵੇ ਤੇ ਉਹਦਾ ਜੋ ਸਰੀਰ ਹੈ, ਉਹਨੂੰ ਰੋਗ ਵੀ ਉਨੇ ਜ਼ਿਆਦਾ ਹੁੰਦੇ ਨੇ। ਫਰੀਦ ਸਾਹਿਬ ਸਮਝਾਉਂਦੇ ਨੇ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਛ ਪਾਏ। ਫਰੀਦਾ ਬੁਰੇ ਦਾ ਭਲਾ ਕਰ। ਬੁਰਾ ਇਨਸਾਨ ਹੈ ਜਿਹੜਾ, ਉਹਦਾ ਭਲਾ ਕਰਿਆ ਕਰ, ਗੁੱਸਾ ਨਾ ਮਨ ਤੇ ਹੰਢਾਇਆ ਕਰ, ਫਿਰ ਇਹਦੇ ਨਾਲ ਤੇਰਾ ਵੀ ਭਲਾ ਹੋਏਗਾ, ਤੇਰੇ ਵੀ ਦੇਹੀ ਨੂੰ, ਤੇਰੇ ਸਰੀਰ ਨੂੰ ਕੋਈ ਰੋਗ ਨਹੀਂ ਲੱਗੇਗਾ। ਤਾਂ ਨਹੀਂ, ਜਿੰਨਾ ਜ਼ਿਆਦਾ ਗੁੱਸਾ ਕਰਦੇ ਜਾਵਾਂਗੇ ਮਨ ਦੇ ਵਿੱਚ, ਮਨ ਕੀ ਹੈ, ਦੂਸਰੇ ਨੇ, ਅਗਲੇ ਇਨਸਾਨ ਨੇ ਚੱਲ ਜਾਣਾ, ਮਨ ਜਿਹੜਾ ਆਪਦਾ ਤੜਫਦਾ ਰਹਿਣਾ ਗੁੱਸੇ ਦੇ ਵਿੱਚ ਫਿਰ। ਤੇ ਕੀ ਹੈ, ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਗੁੱਸਾ ਹੈ, ਗੁੱਸੇ ਨੂੰ ਜ਼ਿਆਦਾ ਵਧਾ ਲੈਂਦੇ ਹਾਂ, ਫਿਰ ਅੰਦਰ ਦਾ ਜਿਹੜਾ ਕੁਦਰਤੀ ਸਿਸਟਮ ਹੈ, ਜਿਹੜਾ ਕੁਦਰਤ ਨੇ ਸਿਸਟਮ ਬਣਾਇਆ ਹੋਇਆ, ਉਹ ਸਾਰੀ ਉਹਦੇ ਵਿੱਚ ਹਿਲਜੁਲ ਹੋ ਜਾਂਦੀ ਹੈ। ਹਰੇਕ ਚੀਜ਼ ਦੇ ਉੱਤੇ ਅਸਰ ਪੈਂਦਾ ਹੈ। ਜਿੰਨਾ ਸਰੀਰ ਦੇ ਦਿਲ ਦੀ ਧੜਕਣ ਚੱਲਦੀ ਹੈ, ਦਿਲ ਦੀ ਧੜਕਣ ਹੀ ਵਧਣੀ ਸ਼ੁਰੂ ਹੋ ਜਾਏਗੀ। ਹਰੇਕ ਸਰੀਰ ਦੇ ਹਰੇਕ ਹਿੱਸੇ 'ਤੇ ਜਿਹੜਾ ਹੈ ਉਹ ਗੁੱਸਾ ਜਿਹੜਾ ਉਹ ਫਿਰ ਕੰਮ ਕਰਦਾ। ਜਦੋਂ ਸਰੀਰ ਦਾ ਅੰਦਰੋਂ ਸਿਸਟਮ ਹਿਲ ਜਾਂਦਾ ਹੈ, ਤਾਂ ਫਿਰ ਕਈ ਤਰ੍ਹਾਂ ਦੇ ਸਰੀਰ ਨੂੰ ਰੋਗ ਵੀ ਆ ਜਾਂਦੇ ਨੇ। ਫਿਰ ਕੀ ਹੈ, ਇਹ ਜਿਹੜੇ ਵਿਕਾਰ ਨੇ ਜਿਹੜੇ, ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਆਪਾਂ ਨੂੰ ਇਹੀ ਸਮਝਾਇਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਾਮ ਤੇ ਜਿਹੜਾ ਕ੍ਰੋਧ ਹੈ, ਸਭ ਤੋਂ ਜਿਹੜੇ ਵੱਡੇ ਸ਼ੁਰੂ ਦੇ ਵਿੱਚ ਇਹਨਾਂ ਨੂੰ ਕਿਹਾ ਹੈ, ਬਹੁਤ ਵੱਡੇ ਰੋਗ ਨੇ। ਤੇ ਰੋਗ ਹੈ, ਜਦੋਂ ਰੋਗਾਂ ਦੇ ਨਾਲ ਆਪਾਂ ਇਹਨਾਂ ਰੋਗਾਂ ਦੇ ਨਾਲ ਚਿੰਬੜੇ ਰਵਾਂਗੇ, ਇਹਨਾਂ ਨੂੰ ਆਪਾਂ ਆਪਣੇ ਅੰਦਰੋਂ ਦੂਰ ਨਹੀਂ ਕਰਾਂਗੇ, ਆਪਣੇ ਮਨ ਦੇ ਵਿੱਚੋਂ ਇਹ ਰੋਗ ਨਹੀਂ ਹਟਾਵਾਂਗੇ, ਤੇ ਫਿਰ ਜਿਹੜੇ ਆਪਣੇ ਤਨ ਤੇ ਵੀ ਰੋਗ ਚਿੰਬੜਨੇ ਸ਼ੁਰੂ ਹੋ ਜਾਣਗੇ। ਕਾਮ ਹੈ, ਕਾਮ ਵੀ ਮਾੜਾ ਹੈ ਅਗਰ ਵੱਧ ਜਾਵੇ। ਜਿਸ ਤਰ੍ਹਾਂ ਫਸਲ ਹੈ, ਫਸਲ ਨੂੰ ਅਗਰ ਪਾਣੀ ਆਪਾਂ ਲਾਈਏ, ਉਹਨੂੰ ਵੱਧ ਲੱਗਾ ਵੀ ਮਾੜਾ, ਘੱਟ ਲੱਗਾ ਵੀ ਮਾੜਾ। ਗੁੱਸਾ ਹੈ, ਗੁੱਸਾ ਜ਼ਿਆਦਾ ਵੀ ਇਨਸਾਨ 'ਤੇ ਚੜ੍ਹ ਜਾਵੇ ਤਾਂ ਨੁਕਸਾਨ ਆਪਦਾ, ਇਨਸਾਨ ਆਪਦਾ ਵੀ ਨੁਕਸਾਨ ਕਰਦਾ ਤੇ ਦੂਜੇ ਦਾ ਵੀ ਨੁਕਸਾਨ ਕਰਦਾ। ਇਹ ਪੰਜ ਜਿਹੜੇ ਵਿਕਾਰ ਨੇ, ਅਗਰ ਇਨਸਾਨ ਦੇ ਕਾਬੂ ਦੇ ਵਿੱਚ ਰਹਿਣ ਫਿਰ ਤਾਂ ਬਿਲਕੁਲ ਸਹੀ ਹੈ, ਅਗਰ ਕਾਬੂ ਤੋਂ ਬਾਹਰ ਚਲੇ ਜਾਣ ਤਾਂ ਫਿਰ ਇਨਸਾਨ ਦਾ ਨੁਕਸਾਨ ਕਰਦੇ ਹਨ। ਪਾਣੀ ਹੈ, ਪਾਣੀ ਆਪਣੇ ਪੈਰਾਂ ਤੱਕ ਰਵੇ ਤਾਂ ਸਹੀ ਹੈ, ਪਾਣੀ ਦੇ ਵਿੱਚ ਆਪਾਂ ਡੁੱਬੀ ਜਾਈਏ, ਸਿਰ ਦੇ ਉੱਤੇ ਤੱਕ ਚੜ੍ਹ ਜਾਵੇ ਪਾਣੀ, ਕੀ ਹੈ ਬੰਦੇ ਦਾ ਆਪਦਾ ਸਾਹ ਘੁੱਟਣਾ। ਅਤੇ ਜਿਹੜੇ ਵਿਕਾਰ ਨੇ ਬਹੁਤ ਮਾੜੇ ਨੇ, ਮਾੜੇ ਤਾਂ ਨੇ ਅਗਰ ਆਪਣੇ ਵੱਸ ਦੇ ਵਿੱਚ, ਕਾਬੂ ਦੇ ਵਿੱਚ ਨਹੀਂ ਹਨ। ਅਗਰ ਕਾਬੂ ਦੇ ਵਿੱਚ ਆਪਣੇ ਹੋਣ ਵਿਕਾਰ ਤਾਂ ਫਿਰ ਸਾਰਾ ਕੁਝ ਸਹੀ ਹੈ। ਗੁੱਸਾ ਹੈ, ਗੁੱਸਾ ਵੀ ਇਨਸਾਨ ਨੂੰ ਆਉਣਾ ਚਾਹੀਦਾ, ਬੱਚਿਆਂ 'ਤੇ ਬੱਚਿਆਂ 'ਤੇ ਵੀ ਗੁੱਸਾ ਕਰਨਾ ਪੈਂਦਾ ਹੈ ਕਈ ਵਾਰੀ, ਪਰ ਕੀ ਹੈ ਅਗਰ ਹੱਦੋਂ ਜ਼ਿਆਦਾ ਵੱਧ ਜਾਵੇ ਤਾਂ ਫਿਰ ਉਹ ਜਿਹੜਾ ਨੁਕਸਾਨ ਕਰਦਾ ਹੈ। ਫਿਰ ਇਨਸਾਨ ਜਾਂ ਕਿਸੇ ਦਾ ਸਿਰ ਪਾੜਦਾ ਜਾਂ ਫਿਰ ਆਪਦਾ ਸਿਰ ਪਾੜਦਾ ਗੁੱਸੇ ਦੇ ਵਿੱਚ। ਸੋ ਜਿਹੜੇ ਵਿਕਾਰ ਹੈ, ਇਹਨਾਂ ਵਿਕਾਰਾਂ ਤੋਂ ਆਪਾਂ ਨੂੰ ਜੋ ਹੈ ਗੁਰੂ ਸਾਹਿਬ ਹੀ ਬਚਾ ਸਕਦੇ ਨੇ। ਗੁਰੂ ਸਾਹਿਬ ਤੋਂ ਅਗਰ ਆਪਾਂ ਸੋਹਣੀ ਮੱਤ ਲਵਾਂਗੇ, ਸੋਹਣਾ ਗੁਰੂ ਸਾਹਿਬ ਤੋਂ ਗਿਆਨ ਲਵਾਂਗੇ, ਫਿਰ ਹੀ ਆਪਣੇ ਜਿਹੜੇ ਅੰਦਰ ਦੇ ਵਿਕਾਰ ਹੈ ਇਹ ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਣਗੇ। ਤੇ ਕੰਮ ਕੀ ਹੈ, ਗੁਰੂ ਮੱਤ ਗੁਰੂ ਸਾਹਿਬ ਤੋਂ ਲੈਣੀ ਹੈ, ਪਰ ਕੰਮ ਆਪਾਂ ਨੂੰ ਕਰਨਾ ਪੈਣਾ ਆਪਦੇ ਉੱਤੇ। ਤਾਂ ਆਪਦੇ ਉੱਤੇ ਜਿੰਨਾ ਕੰਮ ਕਰਾਂਗੇ, ਵਿਕਾਰਾਂ ਨੂੰ ਘਟਾਉਣ ਦੀ ਕੋਸ਼ਿਸ਼ ਜਿੰਨੀ ਆਪਾਂ ਕਰਾਂਗੇ, ਤਾਂ ਉਨਾ ਹੀ ਫਿਰ ਸੁਖੀ ਵੀ ਆਪਾਂ ਹੀ ਹੋਣਾ ਹੈ। ਸੋ ਅੱਜ ਆਪਾਂ ਅੱਗੇ ਦੀ ਵਿਚਾਰ ਕਰਾਂਗੇ ਜੋ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਉਨਤਾਲੀ ਅੰਗ ਤੇ ਬਿਰਾਜਮਾਨ ਹੈ। ਸ਼੍ਰੀ ਰਾਗ ਮਹੱਲਾ ਚੌਥਾ, ਘਰ ਪਹਿਲਾ। ਇਹ ਚੌਥੇ ਪਾਤਸ਼ਾਹ ਦਾ ਸ਼ਬਦ ਹੈ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ। ਪਹਿਲਾਂ ਜਿੰਨੇ ਵੀ ਆਪਾਂ ਜ਼ਿਆਦਾ ਸ਼ਬਦ ਪੜ੍ਹੇ ਨੇ ਉਹ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਸ਼ਬਦ ਸੀਗੇ। ਅੱਜ ਵਾਲਾ ਜੇ ਸ਼ਬਦ ਹੈ ਜਿਹੜਾ, ਇਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਹੈ। ਘਰ ਪਹਿਲਾ, ਘਰ ਪਹਿਲੇ ਦੇ ਵਿੱਚ ਇਸ ਨੂੰ ਗਾਉਣ ਦਾ ਹੁਕਮ ਹੈ। ਜਿਸ ਤਰ੍ਹਾਂ ਤਬਲਾ ਹੈ, ਤਬਲੇ ਦੇ ਸਤਾਰਾਂ ਘਰ ਹੁੰਦੇ, ਸਤਾਰਾਂ ਘਰ ਦੇ ਵਿੱਚੋਂ ਘਰ ਭਾਵ ਤਾਲ ਜਿੰਨੀਆਂ ਸਤਾਰਾਂ ਤਾਲਾਂ ਹੁੰਦੀਆਂ ਤਬਲੇ ਦੀਆਂ, ਸਤਾਰ੍ਹਵੀਂ ਤਾਲ ਦੇ ਵਿੱਚੋਂ ਪਹਿਲੀ ਤਾਲ ਦੇ ਵਿੱਚ ਜਿਹੜਾ ਸ਼ਬਦ ਹੈ ਗਾਇਆ ਜਾਂਦਾ ਹੈ। ਮੈਂ ਮਨ ਤਨ ਬਿਰਹੋ ਅਤ ਅਗਲਾ, ਕਿਉ ਪ੍ਰੀਤਮ ਮਿਲੇ ਘਰ ਆਏ। ਕਹਿੰਦੇ ਨੇ ਮੇਰੇ ਮਨ ਤੇ ਤਨ ਦੇ ਵਿੱਚ ਬਿਰਹੋ, ਬਿਰਹੋ ਕਹਿੰਦੇ ਬਣਿਆ ਹੋਇਆ ਪਰਮਾਤਮਾ ਪਤੀ ਦਾ, ਉਹ ਮਾਲਕ ਦਾ ਵਿਛੋੜਾ ਜਿਹੜਾ ਮੇਰੇ ਹਿਰਦੇ ਅੰਦਰ ਮਨ ਦੇ ਉੱਤੇ ਤਨ ਦੇ ਉੱਤੇ ਬਣਿਆ ਹੋਇਆ ਹੈ, ਇਹ ਜਿਹੜੀ ਵਿਛੋੜੇ ਦੀ ਪੀੜ ਹੈ ਮੇਰੇ ਅੰਦਰ ਤੱਕ ਜਾ ਰਹੀ ਹੈ। ਕਿਉ ਪ੍ਰੀਤਮ ਮਿਲੇ ਘਰ ਆਏ। ਕਿਸ ਤਰ੍ਹਾਂ ਉਹ ਪਰਮਾਤਮਾ ਪਤੀ ਨੂੰ, ਉਹ ਮਾਲਕ ਨੂੰ, ਉਸ ਅਕਾਲ ਪੁਰਖ ਨੂੰ ਮਿਲਿਆ ਜਾਏ। ਭਾਵ ਕਿ ਇਨਸਾਨ ਹੈ ਜਦੋਂ ਮਨ ਦੁੱਖ ਦੇ ਵਿੱਚ ਹੁੰਦਾ ਹੈ ਤੇ ਪਰਮਾਤਮਾ ਤੋਂ ਦੂਰ ਹੈ, ਜਦੋਂ ਮਨ ਅੰਦਰੋਂ ਸੁਖੀ ਹੁੰਦਾ ਹੈ ਤੇ ਪਰਮਾਤਮਾ ਦੇ ਨੇੜੇ ਹੈ। ਖੇਡ ਸਾਰੀ ਆਪਣੇ ਅੰਦਰ ਦੀ ਹੈ, ਹੋਰ ਕੋਈ ਰੱਬ ਕਿਤੇ ਉੱਪਰ ਕਿਤੇ ਨਹੀਂ ਬੈਠਾ। ਰੱਬ ਜੋ ਕੁਛ ਵੀ ਹੈ ਆਪਣੇ ਅੰਦਰ ਹੀ ਹੈ, ਸਭ ਕੁਛ ਕਰਮੈ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਏ। ਜੋ ਕੁਛ ਵੀ ਉਹ ਪਰਮਾਤਮਾ ਹਰੀ ਆਪਣੇ ਅੰਦਰ ਵਸਦਾ ਹੈ, ਕਿਤੇ ਬਾਹਰ ਨਹੀਂ ਹੈ। ਅਗਰ ਮਨ ਆਨੰਦ ਦੇ ਵਿੱਚ, ਖੁਸ਼ੀ ਦੇ ਵਿੱਚ, ਖੇੜੇ ਦੇ ਵਿੱਚ ਰਹਿੰਦਾ ਹੈ ਤਾਂ ਪਰਮਾਤਮਾ ਮਾਲਕ ਸਮਝ ਲਓ ਤੁਹਾਡੇ ਅੰਦਰ ਬੈਠਾ ਆਇਆ ਹੋਇਆ ਹੈ।
ਅਗਰ ਗੁੱਸੇ ਦੇ ਵਿੱਚ ਰਹਿੰਦਾ ਹੈ, ਮਨ ਅੰਦਰੋਂ ਸ਼ਾ- ਅਸ਼ਾਂਤ ਰਹਿੰਦਾ ਹੈ, ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਗੁੱਸੇ ਦੇ ਵਿੱਚ ਰਹਿੰਦਾ ਹੈ ਮਨ, ਤੇ ਫਿਰ ਕੀ ਹੈ, ਪਰਮਾਤਮਾ ਹਰੀ ਮਾਲਕ ਜਿਹੜਾ ਅੰਦਰੋਂ ਗਿਆ ਹੋਇਆ, ਅੰਦਰ ਵਸ ਨਹੀਂ ਰਿਹਾ। ਜਾ ਦੇਖਾ ਪ੍ਰਭ ਆਪਣਾ, ਪ੍ਰਭ ਦੇਖਿਆ ਦੇਖੀਏ ਦੁੱਖ ਜਾਏ। ਜਦੋਂ ਪਰਮਾਤਮਾ ਮਾਲਕ ਨੂੰ, ਹਰੀ ਨੂੰ ਉਹ ਸੁੱਖ, ਉਹ ਸ਼ਾਂਤੀ ਅੰਦਰੋਂ ਦੇਖਦਾ ਹੈ, ਦੁੱਖ ਜਾਏ, ਅੰਦਰੋਂ ਜਿਹੜਾ ਦੁੱਖ ਹੈ, ਵਿਛੋੜੇ ਦਾ ਜਿਹੜਾ ਦੁੱਖ ਹੈ, ਉਹ ਚਲਿਆ ਜਾਂਦਾ ਹੈ। ਸ਼ਾਂਤੀ ਹੈ, ਸ਼ਾਂਤੀ ਅੰਦਰ ਆ ਗਈ, ਅਸ਼ਾਂਤੀ ਦੂਰ ਹੋ ਜਾਂਦੀ ਹੈ। ਅਚਿੰਤ ਪ੍ਰਭੂ ਪਰਮਾਤਮਾ ਮਾਲਕ ਜਿਹੜਾ ਚਿੰਤਾ ਤੋਂ ਰਹਿਤ ਹੈ, ਉਹ ਅੰਦਰ ਆ ਗਿਆ, ਚਿੰਤਾ ਜਿਹੜੀ ਉਹ ਦੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਜਦੋਂ ਪਰਮਾਤਮਾ ਮਾਲਕ ਹਰੀ ਸੁੱਖ ਅੰਦਰ ਆ ਗਿਆ, ਦੁੱਖ ਜਿਹੜੇ ਨੇ ਅੰਦਰੋਂ ਦੂਰ ਚਲੇ ਜਾਂਦੇ ਨੇ। ਜਾਏ ਪੁੱਛੋ ਤਿੰਨ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਏ। ਕਹਿੰਦੇ ਨੇ ਮੈਂ ਉਹ ਪਰਮਾਤਮਾ ਬਾਰੇ, ਉਹ ਹਰੀ ਬਾਰੇ, ਉਹ ਅਕਾਲ ਪੁਰਖ ਬਾਰੇ ਕਿਹਨਾਂ ਸੱਜਣਾ ਤੋਂ ਜਾ ਕੇ, ਕਿਹਨਾਂ ਮਿੱਤਰਾਂ ਤੋਂ ਜਾ ਕੇ, ਕਿਹਨਾਂ ਸੰਤਾਂ ਤੋਂ ਜਾ ਕੇ ਪੁੱਛਾਂ, ਕਿਹੜੀਆਂ ਵਿਧੀਆਂ ਦੇ ਨਾਲ ਉਹ ਪਰਮਾਤਮਾ ਮਾਲਕ ਹਰੀ, ਉਹ ਮਨ ਦਾ ਆਨੰਦ, ਉਹ ਅੰਦਰ ਦਾ ਸੁੱਖ, ਉਹ ਅੰਦਰ ਦੀ ਸ਼ਾਂਤੀ ਮੈਨੂੰ ਕਿਹੜੇ ਤਰੀਕੇ ਨਾਲ ਉਹ ਮਿਲ ਜਾਵੇ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਈ। ਮੇਰੇ ਸਤਿਗੁਰਾ ਤੇਰੇ ਤੋਂ ਬਿਨਾਂ ਹੋਰ ਕੋਈ ਵੀ ਉਹਦਾ ਰਸਤਾ, ਉਹ ਪਰਮਾਤਮਾ ਮਾਲਕ ਦੇ ਹਰੀ ਦੇ ਨਾਲ ਮੈਨੂੰ ਮਿਲਾਉਣ ਵਾਲਾ ਕੋਈ ਵੀ ਨਹੀਂ ਹੈ। ਇੱਕ ਹੀ ਹੈ ਸਤਿਗੁਰੂ ਨੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹੜੇ ਆਪਣੇ ਅੰਦਰ ਸੱਚ ਦਾ ਪ੍ਰਕਾਸ਼ ਕਰਕੇ, ਸੱਚਾ ਗਿਆਨ ਦੇ ਕੇ, ਸੱਚੀ ਸਮਝ ਦੇ ਕੇ ਆਪਾਂ ਨੂੰ ਉਹ ਹਰੀ ਦੇ ਨਾਲ, ਪਰਮਾਤਮਾ ਮਾਲਕ ਦੇ ਨਾਲ ਮਿਲਾ ਸਕਦੇ। ਇਹਨਾਂ ਤੋਂ ਸਿਵਾ ਹੋਰ ਕੋਈ ਵੀ ਦੂਜਾ ਹੈ ਹੀ ਨਹੀਂ ਹੈ ਜਿਹੜਾ ਉਹ ਪਰਮਾਤਮਾ ਹਰੀ ਦੇ ਨਾਲ ਆਪਾਂ ਨੂੰ ਮੇਲ ਦੇਵੇਗਾ, ਕਿਉਂਕਿ ਸਾਰਿਆਂ ਦੇ ਰਾਹ ਜਿਹੜੇ ਨੇ ਆਪਦੇ ਆਪਦੇ ਢਿੱਡ ਦਾ ਪਾਲਣ ਬਣਾਇਆ ਹਰੇਕ ਨੇ। ਕੋਈ ਕੋਈ ਰਾਹ ਦੱਸਦਾ ਹੈ ਤੇ ਕੋਈ ਕੋਈ ਰਾਹ ਦੱਸਦਾ ਹੈ। ਕਿਸੇ ਧਰਮ ਦੇ ਵਿੱਚ ਕਿਸੇ ਤਰ੍ਹਾਂ, ਕਿਸੇ ਧਰਮ ਦੇ ਵਿੱਚ ਕਿਸੇ ਤਰ੍ਹਾਂ ਹੈ। ਤੇ ਜੇ ਪਰਮਾਤਮਾ ਮਾਲਕ ਇੱਕ ਹੈ ਤਾਂ ਉਹਨੂੰ ਮਿਲਣ ਦਾ ਰਾਹ ਵੀ ਇੱਕ ਹੋਣਾ ਚਾਹੀਦਾ, ਇਹ ਨਹੀਂ ਕਿ ਸਾਰੇ ਅਲੱਗ-ਅਲੱਗ ਰਸਤੇ ਹੋਣਗੇ। ਹਮ ਮੂਰਖ ਮੁਗਧ ਸਰਨਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਅਸੀਂ ਮੂਰਖ ਹਾਂ, ਮੁਗਧ ਹਾਂ, ਅਣਜਾਣ ਹਾਂ, ਸ਼ਰਨਾਗਤੀ ਤੇਰੀ ਸ਼ਰਨ ਦੇ ਵਿੱਚ ਆ ਗਏ ਹਾਂ, ਕਰ ਕਿਰਪਾ ਮੇਲੇ ਹਰ ਸੋਏ। ਮੇਰੇ ਉੱਤੇ ਵੀ ਕਿਰਪਾ ਕਰ ਦਿਓ ਪਰਮਾਤਮਾ ਹਰੀ ਮਾਲਕ, ਮੈਨੂੰ ਵੀ ਉਸ ਹਰੀ ਦੇ ਨਾਲ, ਪਰਮਾਤਮਾ ਮਾਲਕ ਦੇ ਨਾਲ ਮੇਰਾ ਵੀ ਜਿਹੜਾ ਹੈ ਮੇਲ ਹੋ ਜਾਵੇ। ਰਹਾਉ। ਸਤਿਗੁਰ ਦਾਤਾ ਹਰ ਨਾਮ ਕਾ, ਪ੍ਰਭ ਆਪ ਮਿਲਾਵਾ ਮਿਲਾਵੇ ਸੋਏ। ਸਤਿਗੁਰ ਜੀ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਹ ਦਾਤਾਂ ਕਾਹਦੀਆਂ ਦਿੰਦੇ ਨੇ? ਹਰ ਨਾਮ ਕਾ, ਹਰੀ ਦੇ ਨਾਮ ਦੀਆਂ, ਹਰੇ ਹਰੀ ਦੇ ਗਿਆਨ ਦੀਆਂ ਦਾਤਾਂ ਦਿੰਦੇ ਨੇ। ਪ੍ਰਭ ਆਪ ਮਿਲਾਵੇ ਸੋਏ। ਜਦੋਂ ਆਪਾਂ ਸਤਿਗੁਰੂ ਤੋਂ ਸਮਝ ਲੈ ਕੇ, ਗਿਆਨ ਲੈ ਕੇ, ਅਕਲ ਲੈ ਕੇ ਉਸ ਰਾਹ 'ਤੇ ਚੱਲਦੇ ਹਾਂ, ਫਿਰ ਉਹ ਪਰਮਾਤਮਾ ਮਾਲਕ ਹਰੀ ਆਪ ਹੀ ਆਪਾਂ ਨੂੰ ਆਪਣੇ ਨਾਲ ਉਹ ਮਿਲਾ ਲੈਂਦਾ ਹੈ।
ਸਤਿਗੁਰ ਹਰ ਪ੍ਰਭ ਬੁੱਝਿਆ, ਗੁਰ ਜੇਵਡ ਅਵਰ ਨ ਕੋਈ। ਸਤਿਗੁਰੂ ਤੋਂ ਹੀ ਕਹਿੰਦੇ ਨੇ ਹਰੀ ਉਹ ਪਰਮਾਤਮਾ ਮਾਲਕ ਬਾਰੇ ਬੁੱਝਿਆ, ਭਾਵ ਉਹਦੀ ਸਮਝ ਆਈ। ਗੁਰ ਜੇਵਡ ਅਵਰ ਨ ਕੋਈ, ਗੁਰੂ ਤੋਂ ਵੱਡਾ ਹੋਰ ਕੋਈ ਵੀ ਨਹੀਂ ਹੈ। ਗੁਰੂ ਤੋਂ ਜਿਹੜੀ ਸਮਝ ਮਿਲਦੀ, ਅਕਲ ਮਿਲਦੀ, ਗਿਆਨ ਮਿਲਦਾ ਹੈ, ਉਹ ਤੋਂ ਵੱਡਾ ਹੋਰ ਕੋਈ ਵੀ ਨਹੀਂ ਹੈ। ਹਰ ਗੁਰ ਸਰਨਾਈ ਢਹਿ ਪਵਾਂ, ਕਰ ਦਇਆ ਮੇਲੇ ਪ੍ਰਭ ਸੋਏ। ਕਹਿੰਦੇ ਨੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਗੁਰੂ ਤੋਂ ਸਮਝ ਲੈ ਕੇ, ਕਹਿੰਦੇ ਨੇ ਉਹ ਪਰਮਾਤਮਾ ਮਾਲਕ ਹਰੀ ਦੇ ਨਾਲ ਉਹ ਮੇਲ ਹੋ ਜਾਂਦਾ ਹੈ। ਉਹ ਪਰਮਾਤਮਾ ਮਾਲਕ ਹਰੀ ਦਇਆ ਕਰ ਦਿੰਦਾ ਹੈ। ਜਦੋਂ ਹਰੀ ਦਇਆ ਕਦੋਂ ਕਰਦਾ? ਜਦੋਂ ਢਹਿ ਪਵਾਂ ਕਰ ਦਇਆ ਮੇਲੇ ਪ੍ਰਭ ਸੋਏ। ਜਦੋਂ ਉਸ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆ ਜਾਂਦੇ, ਜਦੋਂ ਗੁਰੂ ਦੇ ਬਚਨਾਂ ਨੂੰ ਆਪਾਂ ਮੰਨਣ ਲੱਗ ਪੈਂਦੇ ਹਾਂ, ਗੁਰੂ ਨੂੰ ਆਪਣੀ ਜਿਹੜੀ ਸੁਰਤ ਹੈ ਭੇਟਾ ਕਰ ਦਿੰਦੇ ਹਾਂ, ਫਿਰ ਉਹ ਪਰਮਾਤਮਾ ਮਾਲਕ ਹਰੀ ਦੇ ਨਾਲ ਆਪਣਾ ਜਿਹੜਾ ਮੇਲ ਗੁਰੂ ਸਾਹਿਬ ਆਪਣਾ ਕਰਵਾ ਦਿੰਦੇ ਹਨ। ਮਨ ਹਠ ਕਿਨੇ ਨਾ ਪਾਇਆ, ਕਰ ਉਪਾਵ ਥੱਕੇ ਸਭ ਕੋਇ। ਮਨ ਹਠ ਕਹਿੰਦੇ ਨੇ ਧਾਰਮਿਕ ਰਸਮਾਂ ਰਿਵਾਜ ਜਿਹੜੇ ਆਪਾਂ ਕੰਮ ਕਰਦੇ ਹਾਂ, ਕਦੇ ਆਪਾਂ ਪੱਥਰਾਂ ਨੂੰ ਮੱਥੇ ਟੇਕਦੇ ਹਾਂ, ਕਦੇ ਮੂਰਤੀਆਂ ਨੂੰ ਮੱਥੇ ਟੇਕਦੇ ਹਾਂ, ਕੋਈ ਜਾਦੂ ਟੂਣੇ ਕਰਦਾ, ਕੋਈ ਪੰਡਤਾਂ ਕੋਲ ਜਾ ਕੇ ਪੁੱਛਦਾ ਰਹਿੰਦਾ। ਕਹਿੰਦੇ ਨੇ ਇੱਦਾਂ ਦੇ ਉਪਾਵ ਲੋਕੀ ਜਿਹੜੇ ਨੇ ਕਰਦੇ ਫਿਰਦੇ ਨੇ, ਥੱਕੇ ਸਭ ਕੋਈ। ਇੱਦਾਂ ਦੇ ਇਨਸਾਨ ਜਿਹੜੇ ਨੇ ਇੱਦਾਂ ਦੇ ਕਰਮਾਂ ਕਾਂਡਾਂ ਦੇ ਵਿੱਚ ਫਸੇ ਹੋਏ ਥੱਕ ਥੱਕੇ ਹੋਏ ਨੇ। ਸਹਿਸ ਸਿਆਣਪ ਕਰ ਰਹੇ ਮਨ ਕੋਰੇ ਰੰਗ ਨਾ ਹੋਏ। ਆਪਣੀਆਂ ਸਹਿ ਸਿਆਣਪਾਂ ਚਤੁਰਾਈਆਂ ਇਨਸਾਨ ਵਰਤਦੇ ਨੇ, ਕਰ ਰਹੇ ਇੱਦਾਂ ਦੀਆਂ ਚਤੁਰਾਈਆਂ ਵਰਤਦੇ ਨੇ, ਮਨ ਕੋਰੇ ਰੰਗ ਨਾ ਹੋਏ। ਕੋਰੇ ਰੰਗ ਨੂੰ ਫਿਰ ਉਹ ਪਰਮਾਤਮਾ ਮਾਲਕ ਦਾ ਹਰੀ ਦਾ ਜਿਹੜਾ ਰੰਗ ਹੈ ਉਹ ਕਦੇ ਵੀ ਨਹੀਂ ਚੜ੍ਹਦਾ, ਜਿਹੜੇ ਆਪਣੇ ਮਨ ਦੀ ਮੱਤ ਦੇ ਉੱਤੇ ਰਾਹ 'ਤੇ ਚੱਲਦੇ ਹਨ। ਕੂੜ ਕਪਟ ਕਿਨੇ ਨਾ ਪਾਇਓ, ਜੋ ਬੀਜੇ ਖਾਵੈ ਸੋਏ। ਕੂੜ ਕਪਟ ਦੇ ਨਾਲ ਕਹਿੰਦੇ ਨੇ ਧਾਰਮਿਕ ਰਸਮੀ ਰਿਵਾਜ ਜਿਹੜੇ ਕਰਦੇ ਨੇ, ਉਹਨਾਂ ਦੇ ਨਾਲ ਕਿਸੇ ਨੇ ਵੀ ਕਹਿੰਦੇ ਉਹ ਪਰਮਾਤਮਾ ਮਾਲਕ ਹਰੀ ਨੂੰ ਨਹੀਂ ਪਾਇਆ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭੰਗਮ ਸਾਧੇ, ਪੰਚ ਜਨਾਂ ਸੋ ਸੰਗ ਨਾ ਛੁਟਕਿਓ, ਅਧਿਕ ਅਹਿਮ ਬਾਧੇ। ਪੰਜ ਜਿਹੜੇ ਵਿਕਾਰ ਨੇ ਕਾਬੂ ਤੇ ਇਹਨਾਂ ਤੇ ਪਾਉਣਾ ਸੀ, ਉਹ ਤਾਂ ਭਾਵੇਂ ਜਿੰਨੇ ਮਰਜ਼ੀ ਪਾਠ ਆਪਾਂ ਕਰੀ ਜਾਈਏ, ਉਹਨਾਂ ਦਾ ਕੋਈ ਵੀ ਲਾਹਾ ਨਹੀਂ ਮਿਲਣਾ। ਜਿੰਨੀ ਦੇਰ ਆਪਾਂ ਗੁਰਬਾਣੀ ਨੂੰ ਸਮਝ ਕੇ ਗੁਰਬਾਣੀ ਨੂੰ ਆਪਾਂ ਮੰਨਦੇ ਨਹੀਂ, ਗੁਰੂ ਗੁਰੂ ਸਾਹਿਬ ਦੀ ਜਿਹੜੀ ਗੱਲ ਹੈ ਉਹਨੂੰ ਮੰਨਦੇ ਨਹੀਂ ਹੈ, ਫਿਰ ਕੀ ਆਪਾਂ ਕੂੜ ਕਪਟ ਵਾਲੇ ਕੰਮ ਕਰਦੇ ਹਾਂ। ਅਤੇ ਫਿਰ ਇਨਸਾਨ ਜਿੱਦਾਂ ਦਾ ਬੀਜਦਾ ਹੈ, ਜਿੱਦਾਂ ਦੇ ਕਰਮ ਕਰਦਾ ਹੈ, ਉੱਦਾਂ ਦਾ ਉਹਨੂੰ ਸੋਝੀ ਉਹਦੇ ਅੰਦਰ ਉੱਦਾਂ ਦੀ ਮਿਲਦੀ ਹੈ। ਮਾੜੇ ਕਰਮ ਕਰਾਂਗੇ, ਮਾੜੇ ਕੰਮਾਂ ਦੀ ਧਾਰਮਿਕ ਰਸਮਾਂ ਰਿਵਾਜਾਂ ਦੇ ਪਿੱਛੇ ਪਏ ਫਿਰਾਂਗੇ, ਉੱਦਾਂ ਦਾ ਹੀ ਅੰਦਰ ਆਉਣਾ ਹੈ। ਤਾਂ ਅਗਰ ਗੁਰੂ ਤੋਂ ਮੱਤ ਲੈਣ ਵਾਲੇ ਪਾਸੇ ਜਾਵਾਂਗੇ ਤਾਂ ਉੱਦਾਂ ਦੀ ਮੱਤ ਆ ਜਾਏਗੀ।
ਸਭਨਾ ਤੇਰੀ ਆਸ ਪ੍ਰਭ, ਸਭ ਜੀ ਤੇਰੇ ਤੂੰ ਰਾਸ। ਉਹ ਪਰਮਾਤਮਾ ਮਾਲਕ ਸਭਨਾਂ ਦੀ ਆਸ ਹੈ, ਸਭ ਜੀ ਤੇਰੇ ਰਾਸ। ਉਹਦੀ ਰਾਸ ਦੇ ਵਿੱਚ, ਰਸਨਾ ਦੇ ਵਿੱਚ ਸਾਰੇ ਉਹ ਜੋ ਕੁਛ ਵੀ ਹੈ, ਸਾਰਾ ਕੁਛ ਜੋ ਕੁਛ ਵੀ ਹੈ ਉਹਦੀ ਰਾਸ ਦੇ ਵਿੱਚ, ਰਾਸ ਪੂੰਜੀ ਦੇ ਵਿੱਚ ਸਾਰਾ ਕੁਛ ਹੀ ਵਰਤ ਰਿਹਾ ਹੈ। ਪ੍ਰਭ ਤੁਧੋਂ ਖਾਲੀ ਕੋ ਨਹੀਂ, ਦਰ ਗੁਰਮੁਖਾਂ ਨੂੰ ਸਬਾਸ। ਜਿਹੜੇ ਤੇਰੇ ਦਰ 'ਤੇ ਆ ਜਾਂਦੇ ਨੇ, ਜਿਹੜੇ ਗਿਆਨ ਦੇ ਨਾਲ, ਸਮਝ ਦੇ ਨਾਲ, ਅਕਲ ਦੇ ਨਾਲ ਜੁੜ ਜਾਂਦੇ ਨੇ, ਦਰ ਗੁਰਮੁਖਾਂ ਨੂੰ ਸਬਾਸ। ਇੱਦਾਂ ਦੇ ਗੁਰਮੁਖਾਂ ਨੂੰ ਜਿਹੜੇ ਗੁਰੂ ਦੇ ਰਾਹ 'ਤੇ ਚੱਲਦੇ ਨੇ, ਗੁਰੂ ਤੋਂ ਸਮਝ ਲੈਂਦੇ ਨੇ, ਜਿਹੜੇ ਗੁਰੂ ਵੱਲ ਨੂੰ ਆਪਣਾ ਮੁਖ ਕਰ ਲੈਂਦੇ ਨੇ, ਜਿਹੜੇ ਗੁਰੂ ਦੇ ਬਚਨਾਂ ਨੂੰ ਮੰਨ ਲੈਂਦੇ ਨੇ, ਗੁਰੂ ਸਾਹਿਬ ਕਹਿੰਦੇ ਨੇ ਇੱਦਾਂ ਦੇ ਗੁਰਮੁਖਾਂ ਨੂੰ ਸ਼ਾਬਾਸ਼। ਇੱਦਾਂ ਦੇ ਗੁਰਮੁਖਾਂ ਨੂੰ ਕਹਿੰਦੇ ਨੇ ਸ਼ਾਬਾਸ਼ ਮਿਲਣੀ ਚਾਹੀਦੀ ਹੈ, ਜੋ ਗੁਰੂ ਦੇ ਬਚਨਾਂ ਨੂੰ, ਗੁਰੂ ਦੀ ਗੱਲ ਨੂੰ ਜੋ ਮੰਨਦੇ ਨੇ। ਬਿਖ ਭਵਜਲ ਡੁੱਬਦੇ ਕੱਢ ਲੈ ਜਨ ਨਾਨਕ ਕੀ ਅਰਦਾਸ। ਨਾਨਕ ਵੀ ਕਹਿੰਦੇ ਇਹੀ ਅਰਦਾਸ ਕਰਦਾ ਹੈ, ਬਿਖ ਜਿਹੜਾ ਹੈ, ਜ਼ਹਿਰ ਦਾ ਜਿਹੜਾ ਭਵਜਲ ਹੈ, ਸਮੁੰਦਰ ਹੈ, ਇਹਦੇ ਵਿੱਚ ਅਸੀਂ ਡੁੱਬਦੇ ਪਏ ਹਾਂ, ਇਹਦੇ ਵਿੱਚੋਂ ਸਾਨੂੰ ਵੀ ਤੂੰ ਕੱਢ ਲੈ। ਨਾਨਕ ਇਹੀ ਅਰਦਾਸ ਕਰਦਾ ਹੈ। ਅਰਦਾਸਾਂ ਕੀ ਕਰਦੇ ਹਾਂ ਆਪਾਂ ਆ ਕੇ ਗੁਰੂ ਸਾਹਿਬ ਤੋਂ? ਕਦੇ ਪੁੱਤਾਂ ਦੀ ਦਾਤ ਮੰਗਦੇ ਹਾਂ, ਕਦੇ ਧਨ ਮੰਗਦੇ ਹਾਂ, ਕਦੇ ਸੁੱਖ ਸ਼ਾਂਤੀ ਮੰਗਦੇ ਹਾਂ। ਅਤੇ ਕੀ ਹੈ ਸਭ ਤੋਂ ਵੱਡੀ ਦਾਤ ਜਿਹੜੀ ਕੀ ਸੀਗੀ? ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੁ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸਭ ਤੋਂ ਵੱਡੀ ਦਾਤ ਜਿਹੜੀ ਹੈ ਦਾਨਾਂ ਤੋਂ ਸਿਰੇ ਦਾ ਜਿਹੜਾ ਦਾਨ ਸੀਗਾ, ਨਾਮ ਦਾ ਦਾਨ ਸੀਗਾ, ਗਿਆਨ ਦਾ ਦਾਨ ਸੀ, ਸੋਝੀ ਦਾ ਦਾਨ ਸੀਗਾ। ਦਾਨ ਤਾਂ ਆਪਾਂ ਇਹ ਮੰਗਣਾ ਸੀਗਾ ਗੁਰੂ ਸਾਹਿਬ ਤੋਂ ਆ ਕੇ। ਅਸੀਂ ਪਤਾ ਨਹੀਂ ਅਰਦਾਸ ਜਿੰਨੀ ਗੁਟਕਾ ਸਾਹਿਬ 'ਤੇ ਹੁੰਦੀ ਹੈ, ਉਸ ਤੋਂ ਅੱਗੇ ਪਤਾ ਨਹੀਂ ਕਿੰਨੀ ਅਸੀਂ ਗਾਂਹ ਦੀ ਗਾਂਹ ਵਧਾ ਲਈ ਹੈ। ਪੰਜ ਮਿੰਟ ਦੀ ਅਰਦਾਸ ਹੁੰਦੀ ਹੈ, ਦਸ ਮਿੰਟ ਬਾਅਦ ਦੇ ਵਿੱਚ ਅਸੀਂ ਆਪਣੇ ਮੰਗਣ 'ਤੇ ਲਾਇਆ ਹੁੰਦਾ, ਕਦੇ ਕੁਛ ਮੰਗ ਕਰਦੇ, ਕਦੇ ਕੁਛ। ਤਾਂ ਗੁਰੂ ਸਾਹਿਬ ਤਾਂ ਆਪਾਂ ਨੂੰ ਪਹਿਲਾਂ ਇੰਨੀਆਂ ਦਾਤਾਂ ਦਿੱਤੀਆਂ, ਨਾਮ ਦੀ ਦਾਤ ਬਖਸ਼ੀ ਹੋਈ ਹੈ, ਤੇ ਮੰਗਣੀ ਹੈ ਤਾਂ ਗੁਰੂ ਸਾਹਿਬ ਤੋਂ ਆ ਕੇ ਜਿਹੜੀ ਹੈ ਨਾਮ ਦੀ, ਗਿਆਨ ਦੀ, ਸੋਝੀ ਦੀ ਦਾਤ ਜਿਹੜੀ ਹੈ ਗੁਰੂ ਸਾਹਿਬ ਤੋਂ ਮੰਗਿਆ ਕਰੀਏ। ਗੁਰੂ ਸਾਹਿਬ ਜੋ ਬਾਣੀ ਤੁਸੀਂ ਰਚੀ ਹੈ, ਇਹ ਮੇਰੀ ਹੈ ਜਿਹੜੀ ਮੇਰੀ ਵੀ ਸੁਰਤ ਦੇ ਵਿੱਚ ਆ ਜਾਵੇ, ਮੇਰਾ ਵੀ ਜਿਹੜਾ ਹੈ ਭਲਾ ਹੋ ਜਾਵੇ, ਮੇਰਾ ਵੀ ਜਿਹੜਾ ਜੀਵਨ ਹੈ ਜਿਹੜਾ ਸਵਾਰਿਆ ਜਾਵੇ। ਤਾਂ ਸਵਾਰਨਾ ਜੀਵਨ ਜਿਹੜਾ ਹੈ ਗੁਰੂ ਸਾਹਿਬ ਤੋਂ ਸਮਝ ਲੈ ਕੇ, ਗੁਰੂ ਸਾਹਿਬ ਤੋਂ ਅਕਲ ਲੈ ਕੇ ਫਿਰ ਹੀ ਜਿਹੜਾ ਆਪਣਾ ਜਨਮ ਹੈ ਜਿਹੜਾ ਇਹ ਸਵਾਰਿਆ ਜਾਣਾ ਸੀ। ਬਾਕੀ ਜਿਹੜੀਆਂ ਵਾਧੂ ਦੀਆਂ ਦਾਤਾਂ ਅਰਦਾਸਾਂ ਦੇ ਵਿੱਚ ਮੰਗਦੇ ਹਾਂ, ਉਹਨਾਂ ਦਾਤਾਂ ਨੂੰ ਛੱਡੀਏ ਆਪਾਂ। ਤਾਂ ਗੁਰੂ ਸਾਹਿਬ ਤੋਂ ਜਦੋਂ ਵੀ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਤੋਂ ਨਾਮ ਦੀ ਦਾਤ ਮੰਗੀਏ। ਤਾਂ ਜਦੋਂ ਆਪਾਂ ਅਰਦਾਸ ਦੀ ਸਮਾਪਤੀ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜਦੋਂ ਆਪਾਂ ਬੋਲ ਹੀ ਦਿੱਤਾ ਲਾਸਟ ਦੇ ਵਿੱਚ ਕਿ ਸਰਬੱਤ ਦਾ ਭਲਾ, ਸਰਬੱਤ ਭਾਵ ਸਾਰਿਆਂ ਦਾ ਭਲਾ, ਤੇ ਫਿਰ ਆਪਾਂ ਨੂੰ ਕਿਤੇ ਸ਼ੱਕ ਕਾਹਦਾ ਰਹਿ ਜਾਂਦਾ ਫਿਰ ਵੀ ਕਿ ਮੇਰਾ ਭਲਾ ਨਹੀਂ ਹੋਣਾ, ਜਿੰਨੀ ਦੇਰ ਮੇਰਾ ਨਾਮ ਨਹੀਂ ਅਰਦਾਸ ਦੇ ਵਿੱਚ ਬੋਲਿਆ ਗਿਆ ਮੇਰਾ ਭਲਾ ਨਹੀਂ ਹੋਣਾ।
ਤੋ ਤਾਂ ਗੁਰੂ ਸਾਹਿਬ ਨੇ ਪਹਿਲਾਂ ਲਿਖ ਲਿਖ ਦਿੱਤਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਸਰਬੱਤ ਦਾ ਭਲਾ ਕਹਿ ਦਿੱਤਾ, ਸਰਬੱਤ ਦੇ ਭਲੇ ਦੇ ਵਿੱਚ ਮੇਰਾ ਵੀ ਭਲਾ ਆ ਗਿਆ, ਦੂਜੇ ਦਾ ਵੀ ਭਲਾ ਆ ਗਿਆ। ਸੋ ਜਿਹੜੀ ਦਾਤ ਹੈ ਗੁਰੂ ਸਾਹਿਬ ਤੋਂ ਮੰਗਣ ਵਾਲੀ, ਉਹ ਨਾਮ ਦੀ, ਗਿਆਨ ਦੀ ਦਾਤ ਮੰਗਿਆ ਕਰੀਏ। ਉਸ ਤੋਂ ਸਿਵਾ ਹੋਰ ਬਾਕੀਆਂ ਜਿਹੜੀਆਂ ਦਾਤਾਂ ਹੈ ਉਹਨਾਂ ਨੂੰ ਛੱਡ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।